ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਦੇ ਨਰਪੁਰ ਵਿਖੇ ਅਣਪਛਾਤੇ ਕਾਰਨਾਂ ਨਾਲ ਲੱਗੀ ਅੱਗ ਨੇ 10 ਕਿੱਲੇ ਦੇ ਕਰੀਬ ਪੈਲੀ ਵਿੱਚ ਖੜੀ ਪੱਕੀ ਕਣਕ ਸੜ ਕੇ ਸੁਆਹ ਹੋਈ। ਇਹ ਕਣਕ ਡੇਢ ਡੇਢ, ਦੋ ਦੋ ਕਿੱਲਿਆਂ ਦੇ ਅਲੱਗ-ਅਲੱਗ ਮਾਲਕਾਂ ਦੀ ਸੀ। ਹਾਲਾਂਕਿ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚੀ, ਪਰ ਇਸ ਤੋਂ ਪਹਿਲਾਂ ਹੀ ਨੇੜੇ-ਤੇੜੇ ਦੇ ਪਿੰਡ ਵਾਸੀਆਂ ਨੇ ਮਿਲ ਕੇ ਟਰੈਕਟਰਾਂ ਨਾਲ ਪੈਲੀ ਵਾਹ ਕੇ ਅੱਗ ਤੇ ਕਾਬੂ ਪਾ ਲਿਆ ਸੀ। ਪੀੜਤ ਕਿਸਾਨ ਪਰਿਵਾਰਾਂ ਮਨਦੀਪ ਕੌਰ ਅਤੇ ਬਲਕਾਰ ਸਿੰਘ ਨੇ ਦੱਸਿਆ ਕਿ ਉਹ ਛੋਟੇ-ਛੋਟੇ ਕਿਸਾਨ ਹਨ ਤੇ ਕੋਈ 2 ਅਤੇ ਕੋਈ 3 ਕਿੱਲੇ ਦਾ ਮਾਲਕ ਹੈ। ਇੱਥੋਂ ਇੱਕ ਟਰੈਕਟਰ ਗੁਜ਼ਰ ਰਿਹਾ ਸੀ, ਪਰ ਉਸ ਦੇ ਜਾਣ ਤੋਂ ਬਾਅਦ ਕਿਵੇਂ ਪੈਲੀ ਵਿੱਚ ਅੱਗ ਲੱਗ ਗਈ ਪਤਾ ਹੀ ਨਹੀਂ ਲੱਗਿਆ।
ਇੱਕ ਪਹੁੰਚੀ ਆ ਤਕਰੀਬਨ, ਉਦੋਂ ਅੱਗ ਬੁਝ ਗਈ ਸੀ, ਉਹਦਾ ਆ ਗਈ ਬਲਦੀ ਤੇ ਉਹ ਤਾਂ ਅੱਗ ਤਕਰੀਬਨ ਫੇਰ ਬੁਝ ਗਈ ਸੀ ਉਦੋਂ।
ਕਿੱਦਾਂ ਅੱਗ ਕਿੱਦਾਂ ਬੁਝੀ?
ਅੱਗ ਇਦਾਂ ਲੋਕਾਂ ਨੇ ਤੋਂ ਤਿੰਨਾਂ ਪਿੰਡਾਂ ਦੀ ਜਨਤਾ ਪੈ ਕੇ, ਟਰੈਕਟਰ ਪੈ ਕੇ ਉਹਨਾਂ ਬੁਝਾਈ।